ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਏ ਆ ਜੀ ਆਪਾਂ ਨੇ ਵਿਆਹ ਸ਼ਾਦੀਆਂ ਵਾਲੇ ਸ਼ੱਕਰਪਾਰੇ, ਠੀਕ ਹੈ ਜੀ, ਜਿਨ੍ਹਾਂ ਨੂੰ ਖੁਰਮੇ ਵੀ ਕਹਿ ਦਿੰਦੇ ਆ। ਸੋ ਆਪਣੇ ਇੱਕ ਸਬਸਕ੍ਰਾਈਬਰ ਦਾ ਆਇਆ ਸੀਗਾ ਜੀ ਆਪਾਂ ਨੂੰ ਕਮੈਂਟ ਸ਼ੱਕਰਪਾਰਿਆਂ ਦੀ ਵੀਡੀਓ ਵਾਸਤੇ, ਤੇ ਲਓ ਜੀ ਅੱਜ ਆਪਾਂ ਨੇ ਬਣਾਈ ਹੈ ਫਿਰ ਸ਼ੱਕਰਪਾਰਿਆਂ ਦੀ ਰੈਸਪੀ, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਤੇ ਜੇ ਤੁਸੀਂ ਰੈਸਪੀ ਸਿੱਖਣੀ ਆ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਆਪਾਂ ਹਲਵਾਈ ਸਟਾਈਲ ਵਿਆਹਾਂ ਵਾਲੇ ਸ਼ੱਕਰਪਾਰੇ ਕਿਵੇਂ ਬਣਦੇ ਉਹ ਬਣਾ ਕੇ ਦਿਖਾਉਂਗੇ। ਤੇ ਆਜੋ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ, ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਵਿਆਹਾਂ ਵਾਲੇ ਸ਼ੱਕਰਪਾਰੇ ਕਿਵੇਂ ਬਣਦੇ ਆ। ਸ਼ੱਕਰਪਾਰੇ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਮੈਦਾ, ਠੀਕ ਆ ਜੀ। ਆ ਦੇਖੋ, ਦੋ ਕੌਲੀਆਂ ਜਿਹੜੀਆਂ ਕਿ ਆਪਾਂ ਨੇ ਮੈਦੇ ਦੀਆਂ ਇੱਕ ਬੋਲ ਦੇ ਵਿੱਚ ਟਰਾਂਸਫਰ ਕਰ ਲੈਣੀਆਂ ਏ। ਤੇ ਮੈਦੇ ਦਾ weight ਹੈਗਾ ਜਿਹੜਾ ਉਹ ਹੈਗਾ ਤਿੰਨ ਸੌ ਗ੍ਰਾਮ, ਠੀਕ ਹੈ ਜੀ। ਯਾਨੀ ਤਿੰਨ ਸੌ ਗ੍ਰਾਮ ਮੈਦਾ ਜਾਂ ਫਿਰ ਦੋ ਕੌਲੀਆਂ ਤੁਸੀਂ ਮਿਣ ਕੇ ਪਾ ਲਿਓ। ਹੁਣ ਇਹ ਮੈਦੇ ਦਾ weight ਹੋ ਗਿਆ ਤਿੰਨ ਸੌ ਗ੍ਰਾਮ, ਤੇ ਹੁਣ ਆਪਾਂ ਇਹਨੂੰ ਇਦਾਂ ਕਰਾਂਗੇ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ, ਠੀਕ ਹੈ ਜੀ, ਘੀ। ਘੀ ਪਾਉਣਾ ਆਪਾਂ ਨੇ ਮੈਲਟ ਕਰਕੇ, ਤੁਸੀਂ ਦੇਸੀ ਘੀ ਵੀ ਪਾ ਸਕਦੇ ਹੋ, ਠੀਕ ਹੈ ਜੀ, ਪਰ ਵਿਆਹ ਸ਼ਾਦੀਆਂ ਦੇ ਵਿੱਚ ਜ਼ਿਆਦਾਤਰ ਬਨਸਪਤੀ ਘੀ ਹੁੰਦਾ ਜਿਹੜਾ ਉਹ ਵਰਤਿਆ ਜਾਂਦਾ ਏ। ਤੇ ਘੀ ਹੈ ਜਿਹੜਾ ਮੈਂ ਮੈਲਟ ਕਰ ਲਿਆ, ਯਾਨੀ ਜ਼ਿਆਦਾ ਗਰਮ ਨਹੀਂ ਕਰਨਾ, ਸਿਰਫ ਹਲਕਾ ਜਿਹਾ ਮੈਲਟ ਕਰਨਾ ਹੈ ਘੀ ਆਪਾਂ ਨੇ। ਤੇ ਲਓ ਜੀ, ਘੀ ਪਾਉਣਾ ਆਪਾਂ ਨੇ ਤਕਰੀਬਨ ਅੱਸੀ ਤੋਂ ਨੱਬੇ ਗ੍ਰਾਮ, ਠੀਕ ਹੈ ਜੀ। ਤਿੰਨ ਸੌ ਗ੍ਰਾਮ ਮੈਦੇ ਦੇ ਵਿੱਚ ਆਪਾਂ ਨੇ ਅੱਸੀ ਤੋਂ ਨੱਬੇ ਗ੍ਰਾਮ ਹੈ ਜਿਹੜਾ ਉਹ ਘੀ ਆ ਪਾ ਲੈਣਾ ਏ, ਤੇ ਅੱਸੀ ਤੋਂ ਨੱਬੇ ਗ੍ਰਾਮ ਆਪਾਂ ਨੇ ਪਾਣੀ ਪਾਉਣਾ ਏ। ਤੇ ਲਓ ਜੀ, ਜਿੰਨਾ ਆਪਾਂ ਨੇ ਘੀ ਪਾ ਲੈਣਾ ਉਨਾ ਹੀ ਆਪਾਂ ਨੇ ਪਾਣੀ ਪਾ ਲੈਣਾ ਏ। ਤੇ ਜੇ ਤੁਸੀਂ ਸਰਦੀ ਦੇ ਵਿੱਚ, ਠੀਕ ਹੈ ਜੀ, ਸ਼ੱਕਰਪਾਰੇ ਬਣਾ ਰਹੇ ਹੋ ਤਾਂ ਪਾਣੀ ਤੁਸੀਂ ਗੁਣਗੁਣਾ ਪਾਉਣਾ ਏ। ਤੇ ਜਿਵੇਂ ਕਿ ਹੁਣ ਮੌਸਮ ਠੀਕ ਹੈ ਜੀ, ਹੁਣ ਗਰਮੀ ਆ ਚੁੱਕੀ ਆ, ਯਾਨੀ ਨੋਰਮਲ ਪਾਣੀ ਪਾਉਣਾ, ਠੀਕ ਹੈ ਜੀ, ਗਰਮੀ ਦੇ ਵਿੱਚ ਤੁਸੀਂ। ਤੇ ਲਓ ਜੀ, ਅੱਧੇ ਚਮਚ ਤੋਂ ਘੱਟ ਆਪਾਂ ਨੇ ਇਹਦੇ ਵਿੱਚ ਬੇਕਿੰਗ ਪਾਊਡਰ ਪਾਉਣਾ ਹੈ, ਠੀਕ ਹੈ ਜੀ। ਆਹ ਲਓ, ਬੇਕਿੰਗ ਪਾਊਡਰ ਪਾਉਣਾ ਆਪਾਂ ਨੇ ਇਹਦੇ ਵਿੱਚ, ਬੇਕਿੰਗ ਸੋਡੇ ਦਾ ਯੂਜ਼ ਨਹੀਂ ਕਰਨਾ, ਬੇਕਿੰਗ ਪਾਊਡਰ ਤੁਸੀਂ ਪਾਉਣਾ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਕਰਦੇ ਹਾਂ ਹੁਣ ਆਪਾਂ ਮਿਕਸ। ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਦਾ ਬਣਾਉਂਦੇ ਹਾਂ ਇੱਕ ਵਧੀਆ ਜਿਹਾ ਡੋ। ਤੇ ਇੱਕ ਗੱਲ ਦਾ ਤੁਸੀਂ ਖਿਆਲ ਰੱਖਣਾ, ਪਾਣੀ ਆ ਜਿਹੜਾ ਤੁਸੀਂ ਪਹਿਲਾਂ ਘੱਟ ਲੈਣਾ, ਠੀਕ ਹੈ ਜੀ। ਮੰਨ ਲਓ ਪਹਿਲਾਂ ਜ਼ਿਆਦਾ ਪਾਣੀ ਨਹੀਂ ਲੈਣਾ, ਕਿਉਂਕਿ ਜੇ ਆਪਣਾ ਡੋ ਹੈ ਜ਼ਿਆਦਾ ਨਰਮ ਹੋ ਗਿਆ ਨਾ, ਜ਼ਿਆਦਾ ਪਤਲਾ ਹੋ ਗਿਆ, ਤੇ ਫਿਰ ਖੁਰਮੇ ਆ ਜਿਹੜੇ ਆਪਣੇ ਸਹੀ ਨਹੀਂ ਬਣਨੇ। ਆਹ ਦੇਖੋ, ਹੁਣ ਆਪਣੇ ਮੈਦੇ ਦੇ ਵਿੱਚ ਪਾਣੀ ਆ ਜਿਹੜਾ ਬਿਲਕੁਲ ਸਹੀ ਪਿਆ ਏ, ਠੀਕ ਹੈ ਜੀ। ਜਿੰਨਾ ਕੁ ਮੈਂ ਤੁਹਾਨੂੰ ਦੱਸਿਆ ਉਨਾ ਕੁ ਪਾਣੀ ਤੁਸੀਂ ਪਾਉਣਾ। ਤੇ ਜੇ ਆਪਾਂ ਨੂੰ ਪਾਣੀ ਦੀ ਜ਼ਰੂਰਤ ਪਈ ਤਾਂ ਪਾਣੀ ਆਪਾਂ ਬਾਅਦ ਦੇ ਵਿੱਚ ਥੋੜ੍ਹਾ ਬਹੁਤਾ ਛਿੱਟਾ ਲਾ ਲੂੰਗੇ, ਠੀਕ ਹੈ ਜੀ। ਆਹ ਲਓ ਜੀ, ਆਹ ਦੇਖੋ ਜੀ, ਇਸ ਟਾਈਮ 'ਤੇ ਨਾ ਜਦੋਂ ਮੈਦਾ ਆਪਣਾ ਥੋੜ੍ਹਾ ਜਿਹਾ ਕੈੜਾ ਹੋ ਜਾਵੇ, ਫਿਰ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਦਾ ਛਿੱਟਾ ਲਾਉਣਾ ਇਹਦੇ ਵਿੱਚ, ਯਾਨੀ ਪਹਿਲਾਂ ਜ਼ਿਆਦਾ ਪਾਣੀ ਨਹੀਂ ਪਾਉਣਾ।
ਜੇ ਪਹਿਲਾਂ ਜ਼ਿਆਦਾ ਪਾਣੀ ਪਾ ਲਓਗੇ ਫਿਰ ਕੰਮ ਆ ਜਿਹੜਾ ਹੋ ਜਾਊਗਾ ਗੜਬੜ। ਤੇ ਲਓ ਜੀ, ਹੁਣ ਆਪਾਂ ਇਹਨੂੰ ਡੋ ਨੂੰ ਮਲ ਲੈਂਦੇ ਹਾਂ ਥੋੜ੍ਹਾ ਜਿਹਾ। ਆਹ ਲਓ ਜੀ, ਇਸ ਤਰੀਕੇ ਨਾਲ। ਸੋ ਇੱਦਾਂ ਬਣਾਉਂਦੇ ਹਾਂ ਜੀ ਅਸੀਂ ਵਿਆਹਾਂ ਦੇ ਵਿੱਚ ਖੁਰਮੇ, ਠੀਕ ਹੈ ਜੀ। ਸੋ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਇਹ ਡੋ ਨੂੰ ਹੁਣ ਆਪਾਂ ਨੇ ਇਸ ਤਰੀਕੇ ਨਾਲ ਕਰਕੇ ਸੈੱਟ ਇੱਦਾਂ ਰੱਖ ਦੇਣਾ ਹੈ। ਤੇ ਇਹਦੇ 'ਤੇ ਰੱਖ ਦਿੰਦੇ ਹਾਂ ਹੁਣ ਆਪਾਂ ਕੱਪੜਾ, ਤੇ ਇਹਨੂੰ ਦਿੰਦੇ ਹਾਂ ਰੈਸਟ ਕਰਨ ਤਕਰੀਬਨ ਪੰਦਰਾਂ ਤੋਂ ਵੀਹ ਮਿੰਟ। ਤੇ ਜੇ ਜ਼ਿਆਦਾ ਗਰਮੀ ਦੇ ਵਿੱਚ ਤੁਸੀਂ ਬਣਾ ਰਹੇ ਹੋ ਨਾ, ਤਾਂ ਤੁਸੀਂ ਇਹ ਕੱਪੜੇ ਨੂੰ ਹਲਕਾ ਜਿਹਾ ਗਿੱਲਾ ਕਰਕੇ ਨਿਚੋੜ ਕੇ ਦੇਣਾ ਹੈ। ਪਰ ਇਸ ਟਾਈਮ ਥੋੜ੍ਹੀ ਜਿਹੀ, ਠੀਕ ਹੈ ਜੀ, ਨਾ ਗਰਮੀ ਹੈ ਨਾ ਠੰਡ ਹੈ, ਆਪਾਂ ਨੂੰ ਜ਼ਿਆਦਾ ਕੱਪੜਾ ਗਿੱਲਾ ਕਰਨ ਦੀ ਲੋੜ ਨਹੀਂ। ਤੇ ਇਹਨੂੰ ਹੁਣ ਰੱਖ ਦਿੰਦੇ ਹਾਂ, ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਡੋ ਹੈ ਜਿਹੜਾ ਆਪਣਾ ਸੈੱਟ ਹੋ ਚੁੱਕਿਆ ਹੈ। ਆਹ ਦੇਖੋ, ਠੀਕ ਹੈ ਜੀ, ਦਸ ਪੰਦਰਾਂ ਮਿੰਟ 'ਚ ਨਾ ਇਹ ਥੋੜ੍ਹਾ ਜਿਹਾ ਕੈੜਾ ਹੋ ਜਾਊਗਾ। ਆਹ ਲਓ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਹਲਕਾ ਜਿਹਾ ਇੱਦਾਂ ਮਲ ਲੂੰਗੇ ਇਸ ਤਰੀਕੇ ਨਾਲ। ਤੇ ਉਸ ਤੋਂ ਬਾਅਦ ਆਪਾਂ ਨੇ ਇਹਨੂੰ ਇਸ ਤਰੀਕੇ ਨਾਲ ਹਲਕਾ ਜਿਹਾ ਸੈੱਟ ਕਰਨਾ ਹੈ, ਤਾਂ ਜੋ ਇਹਦੇ ਵਿੱਚ ਲੇਅਰਾਂ ਜਿਹੀਆਂ ਜਿਹੜੀਆਂ ਉਹ ਬਣ ਜਾਵੇ, ਠੀਕ ਹੈ ਜੀ। ਕਿਉਂਕਿ ਖੁਰਮਿਆਂ ਦੇ ਵਿੱਚ ਜਿਹੜੀਆਂ ਲਾਈਨਾਂ ਜਿਹੀਆਂ ਬਣਦੀਆਂ ਨਾ, ਫਿਰ ਉਹਨਾਂ 'ਚ ਮਿੱਠਾ ਹੈ ਜਿਹੜਾ ਚਾਸਣੀ ਹੈ ਉਹ ਵਧੀਆ ਭਰਦੀ ਆ। ਤੇ ਲਓ ਜੀ, ਹੁਣ ਆਪਾਂ ਇਹਨੂੰ ਵੇਲਦੇ ਹਾਂ। ਜੇ ਤੁਹਾਡੇ ਕੋਲ ਕੋਈ, ਠੀਕ ਹੈ ਜੀ, ਬੜਾ ਚੱਕਲਾ ਹੋਇਆ ਤਾਂ ਤੁਸੀਂ ਉੱਪਰ ਵੇਲ ਲਿਓ, ਤੇ ਜਾਂ ਫਿਰ ਤੁਸੀਂ ਇਹਨੂੰ ਇੱਦਾਂ ਹੀ ਸਲੇਬ ਦੇ ਉੱਪਰ ਵੇਲ ਲਿਓ। ਲਓ ਜੀ, ਇਹਨੂੰ ਆਪਾਂ ਸਲੇਬ ਦੇ ਉੱਪਰ ਵੇਲ ਲੂੰਗੇ। ਤੇ ਆਪਾਂ ਪਹਿਲਾਂ ਹਲਕਾ ਜਿਹਾ ਜਿਹੜਾ ਮੈਦਾ ਹੈ, ਠੀਕ ਹੈ ਜੀ, ਇੱਦਾਂ ਸਲੇਬ ਉੱਪਰ ਚੰਗੀ ਤਰ੍ਹਾਂ ਲਾ ਲੂੰਗੇ। ਤੇ ਇੱਦਾਂ ਆਪਾਂ ਇਹਨੂੰ ਪੇੜਾ ਲਾਉਂਗੇ ਤੇ ਇਹਨੂੰ ਇਸ ਤਰੀਕੇ ਨਾਲ ਆਪਾਂ ਨੇ ਵੇਲਣਾ ਹੈ। ਤੇ ਜਿਹੜੀਆਂ ਸਾਈਡਾਂ ਏ, ਤਾਂ ਜੋ ਬਹੁਤੀਆਂ ਸਾਈਡਾਂ ਖਰਾਬ ਨਾ ਹੋਵੇ, ਨਾਲ ਦੀ ਨਾਲ ਇੱਦਾਂ ਹੀ ਹੱਥ ਨਾਲ ਜਿਹੜੀ ਤੁਸੀਂ ਉਹਦੀ ਸੈਟਿੰਗ ਕਰ ਲਿਓ, ਠੀਕ ਹੈ ਜੀ। ਯਾਨੀ ਕਿਉਂਕਿ ਜਿਹੜਾ ਮੈਦਾ ਹੁੰਦਾ ਨਾ, ਇਹ ਘੀ ਕਰਕੇ ਥੋੜ੍ਹਾ ਜਿਹਾ ਫਟਣ ਲੱਗ ਜਾਂਦਾ ਸਾਈਡਾਂ ਪਰ ਤੇ ਤੇ ਤੁਸੀਂ ਇਹਨੂੰ ਨਾਲ ਦੀ ਨਾਲੇ ਜਿਹੜਾ ਉਹ ਸੈੱਟ ਕਰ ਲੈਣਾ ਹੈ। ਯਾਨੀ ਕਹਿਣ ਦਾ ਮਤਲਬ ਤੁਸੀਂ ਇਹਨੂੰ ਚੰਗੀ ਤਰ੍ਹਾਂ ਸਾਫ਼ ਸੁਥਰਾ ਜਿਹੜਾ ਵੇਲਣਾ ਉਹ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਵੇਲ ਲੈਂਦੇ ਹਾਂ ਪੇੜੇ ਨੂੰ। ਤੇ ਲਓ ਜੀ, ਪੇੜਾ ਜਿਹੜਾ ਆਪਾਂ ਨੇ ਵੇਲ ਲਿਆ, ਠੀਕ ਹੈ ਜੀ। ਆਹ ਦੇਖੋ ਕਿੰਨਾ ਵਧੀਆ ਪੱਤਰਾ ਬਣ ਗਿਆ। ਤੇ ਮੋਟਾ ਜਿਹੜਾ ਤੁਸੀਂ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ, ਇੰਨਾ ਕੁ ਤੁਸੀਂ ਮੋਟਾ ਰੱਖਣਾ ਇਹ। ਤੇ ਬਾਕੀ ਜੇ ਖੁਰਮੇ ਤੁਹਾਨੂੰ ਜ਼ਿਆਦਾ ਮੋਟੇ ਪਸੰਦ ਹੈ ਤਾਂ ਤੁਸੀਂ ਇਹਨੂੰ ਥੋੜ੍ਹਾ ਜਿਹਾ ਮੋਟਾ ਵੇਲ ਲਿਓ, ਤੇ ਨਹੀਂ ਥੋੜ੍ਹਾ ਜਿਹਾ ਮੀਡੀਅਮ ਵੇਲ ਲਿਓ, ਠੀਕ ਹੈ ਜੀ। ਤੇ ਲਓ ਜੀ ਤੇ ਲਓ ਜੀ ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ। ਆ ਲਓ ਜੀ, ਠੀਕ ਹੈ ਜੀ। ਤੇ ਕਟਿੰਗ ਕਰਨੀ ਆਪਾਂ ਨੇ ਹੁਣ ਮੈਂ ਤੁਹਾਨੂੰ ਦਿਖਾ ਦਿੰਦਾ। ਆਪਾਂ ਨੇ ਇਸ ਤਰੀਕੇ ਨਾਲ ਜਿਹੜੀ ਇਹਦੀ ਕਟਿੰਗ ਕਰਨੀ ਹੈ। ਤੇ ਲਓ ਜੀ, ਪਹਿਲਾਂ ਆਪਾਂ ਇਹਨੂੰ ਇਸ ਪਾਸੇ ਨੂੰ ਜਿਹੜੀਆਂ ਲਾਈਨਾਂ ਮਾਰ ਲੂੰਗੇ। ਤੇ ਲਓ ਜੀ, ਇੱਦਾਂ ਤੁਸੀਂ ਪਿਆਰ ਜੇ ਨਾਲ, ਠੀਕ ਹੈ ਜੀ, ਲੰਬੇ ਲੋਟ ਆ ਜਿਹੜੀਆਂ ਉਹ ਲਾਈਨਾਂ ਮਾਰ ਲੈਣੀਆਂ। ਤੇ ਕਟਿੰਗ ਤੁਸੀਂ ਆਪਣੇ ਹਿਸਾਬ ਨਾਲ ਕਰ ਲਿਓ। ਜੇ ਤੁਹਾਨੂੰ ਜ਼ਿਆਦਾ ਮੋਟੇ ਖੁਰਮੇ ਪਸੰਦ ਹੈ ਤਾਂ ਤੁਸੀਂ ਥੋੜ੍ਹੇ ਜਿਹੇ ਮੋਟੇ ਪੀਸ ਕੱਟ ਲਿਓ, ਤੇ ਨਹੀਂ ਥੋੜ੍ਹੇ ਜਿਹੇ ਬਰੀਕ ਕੱਟ ਲਿਓ, ਠੀਕ ਹੈ ਜੀ। ਤੇ ਲਓ ਜੀ, ਇਸ ਤਰੀਕੇ ਨਾਲ ਤੁਸੀਂ ਇਹਦੀ ਕਟਿੰਗ ਆ ਜਿਹੜੀ ਉਹ ਕਰ ਲੈਣੀ ਆ।
ਤੇ ਲਓ ਜੀ, ਹੁਣ ਆਪਾਂ ਇਹਨੂੰ ਇੱਕ ਸਾਈਡ ਨੂੰ ਲਾਈਨਾਂ ਆਪਾਂ ਨੇ ਮਾਰ ਲਈਆਂ, ਤੇ ਹੁਣ ਲਾਈਨਾਂ ਜਿਹੜੀਆਂ ਮਾਰਾਂਗੇ ਆਪਾਂ ਇਸ ਤਰੀਕੇ ਦੀਆਂ, ਠੀਕ ਹੈ ਜੀ। ਆਹ ਲਓ ਜੀ, ਠੀਕ ਹੈ ਜੀ। ਤੇ ਕੱਲਾ ਕੱਲਾ ਪੀਸ ਆ ਜਿਹੜਾ ਖੁਰਮਿਆਂ ਦਾ ਉਹ ਹੋ ਜਾਊਗਾ। ਤੇ ਹੁਣ ਜਿਹੜੀ ਕਟਿੰਗ ਆਪਾਂ ਨੇ ਇੱਦਾਂ ਕੱਟ ਲੈਣੀ ਆ, ਠੀਕ ਹੈ ਜੀ, ਜਿਵੇਂ ਕਿ ਪਨੀਰ ਦੇ ਪੀਸ ਹੁੰਦੇ ਆ। ਤੇ ਖੁਰਮੇ ਤੁਸੀਂ ਲੰਬੇ ਵੀ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਜਾਂ ਤੁਸੀਂ ਇਹਨਾਂ ਨੂੰ ਕਿਸੇ ਹੋਰ ਡਿਜ਼ਾਈਨ 'ਚ ਵੀ ਕੱਟ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਹੈ, ਠੀਕ ਹੈ ਜੀ। ਪਰ ਵਿਆਹਾਂ ਦੇ ਵਿੱਚ ਜ਼ਿਆਦਾਤਰ ਚੌਰਸੇ ਹੁੰਦੇ ਆ, ਤੇ ਆਪਾਂ ਵੀ ਆ ਜਿਹੜੀ ਕਟਿੰਗ ਉਹ ਚੌਰਸੇ ਕਰੂੰਗੇ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਲੈਂਦੇ ਹਾਂ ਕੱਟ। ਤੇ ਲਓ ਜੀ, ਖੁਰਮਿਆਂ ਦੀ ਕਟਿੰਗ ਆਪਾਂ ਨੇ ਕਰ ਲਈ ਆ। ਆਹ ਦੇਖੋ ਇਸ ਤਰੀਕੇ ਦੇ, ਠੀਕ ਹੈ ਜੀ। ਤੁਸੀਂ ਇਹ ਇਕੱਲੇ ਇਕੱਲੇ ਜੇ ਕਰ ਲੈਣੇ ਆ। ਆਹ ਲਓ ਜੀ, ਠੀਕ ਹੈ ਜੀ। ਕੋਈ ਛੋਟਾ ਬੜਾ ਹੋ ਗਿਆ ਤਾਂ ਵੀ ਕੋਈ ਚੱਕਰ ਨਹੀਂ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਇੱਕ ਸਾਰ ਦੇ ਜਾਂ ਇੱਕ ਸਾਈਜ਼ ਦੇ ਹੀ ਰੱਖਣੇ ਆ। ਤੇ ਲਓ ਜੀ, ਇਸ ਤਰੀਕੇ ਦੇ ਆਪਾਂ ਨੇ ਇਹ ਕੱਟ ਲੈਣੇ ਆ। ਤੇ ਲਓ ਜੀ, ਅੱਧੇ ਖੁਰਮੇ ਆਪਾਂ ਨੇ, ਠੀਕ ਹੈ ਜੀ, ਇੱਦਾਂ ਕਿਸੇ ਪਲੇਟ ਦੇ ਵਿੱਚ ਕੱਢ ਲੈਣੇ ਆ, ਤੇ ਅੱਧੇ ਆਪਾਂ ਨੇ ਉੱਦਾਂ ਹੀ ਛੱਡਤੇ, ਕਿਉਂਕਿ ਇਹਨਾਂ ਨੂੰ ਫਰਾਈ ਕਰਨ ਨੂੰ, ਠੀਕ ਹੈ ਜੀ, ਜਾਂ ਤਾਂ ਖੁੱਲ੍ਹਾ ਤੇਲ ਚਾਹੀਦਾ। ਜੇ ਤੁਸੀਂ ਇੱਕ ਵਾਰ 'ਚ ਫਰਾਈ ਕਰਨੇ ਆ ਤਾਂ ਤਕਰੀਬਨ ਦੋ ਢਾਈ ਲੀਟਰ ਜਿਹੜਾ ਤੇਲ ਆ ਉਹ ਕੜਾਹੀ ਦੇ ਵਿੱਚ ਚਾਹੀਦਾ ਏ, ਠੀਕ ਹੈ ਜੀ। ਤੇ ਆਪਾਂ ਇਹਨੂੰ ਦੋ ਵਾਰ 'ਚ ਜਿਹੜੇ ਉਹ ਫਰਾਈ ਕਰਾਂਗੇ। ਤੇ ਲਓ ਜੀ, ਕੜਾਹੀ ਦੇ ਵਿੱਚ ਆਪਾਂ ਨੇ ਰਿਫਾਈਂਡ ਆਇਲ ਆ ਜਿਹੜਾ ਉਹ ਪਾ ਲਿਆ ਏ। ਤੇ ਤੁਸੀਂ ਇਹਨੂੰ ਦੇਸੀ ਘੀ 'ਚ ਵੀ ਫਰਾਈ ਕਰ ਸਕਦੇ ਹੋ, ਪਰ ਜ਼ਿਆਦਾਤਰ ਵਿਆਹ ਸ਼ਾਦੀਆਂ ਦੇ ਵਿੱਚ ਜਿਹੜੇ ਕਿ ਇਹ ਰਿਫਾਈਂਡ ਤੇਲ ਦੇ ਵਿੱਚ ਫਰਾਈ ਕੀਤੇ ਜਾਂਦੇ ਆ। ਤੇ ਹੁਣ ਆਪਾਂ ਇਹਨਾਂ ਨੂੰ ਰਿਫਾਈਂਡ ਤੇਲ 'ਚ ਜਿਹੜੇ ਕਰਾਂਗੇ ਫਰਾਈ। ਤੇ ਜਦੋਂ ਆਪਾਂ ਨੇ ਫਰਾਈ ਕਰਨੇ ਆ ਨਾ, ਜਦੋਂ ਸਟਾਰਟਿੰਗ ਦੇ ਵਿੱਚ ਆਪਾਂ ਨੇ ਤੇਲ ਦੇ ਵਿੱਚ ਪਾਉਣੇ ਆ, ਤੇ ਤੇਲ ਦਾ ਸੇਕ ਉਦੋਂ ਬਿਲਕੁਲ ਮੀਡੀਅਮ ਚਾਹੀਦਾ ਏ। ਜੇ ਮੰਨ ਲਓ ਜ਼ਿਆਦਾ ਸੇਕ ਹੋਇਆ ਨਾ, ਤਾਂ ਇਹਨਾਂ ਨੇ ਉੱਪਰੋਂ ਪੱਕ ਜਾਣਾ ਤੇ ਅੰਦਰੋਂ ਰਹਿ ਜਾਣਾ ਕੱਚੇ। ਇਸ ਕਰਕੇ ਤੁਸੀਂ ਪਹਿਲਾਂ ਇੱਕ ਪੀਸ ਆ ਜਿਹੜਾ ਉਹ ਛੱਡ ਕੇ ਦੇਖਣਾ, ਠੀਕ ਹੈ ਜੀ। ਆਹ ਦੇਖੋ, ਤੇਲ ਦਾ ਟੈਂਪਰੇਚਰ ਜਿਹੜਾ ਹਾਲੇ ਥੋੜ੍ਹਾ ਜਿਹਾ ਨੋਰਮਲ ਹੈ, ਤੇ ਇਹਨੂੰ ਆਪਾਂ ਹਲਕਾ ਜਿਹਾ ਤੇਜ਼ ਕਰਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਇਹਦੇ ਵਿੱਚ ਲਾਵਾਂਗੇ ਛੱਡ। ਤੇ ਲਓ ਜੀ, ਆਹ ਦੇਖੋ, ਜਦੋਂ ਆਪਾਂ ਖੁਰਮੇ ਛੱਡੂਗੇ ਨਾ, ਖੁਰਮੇ ਛੱਡਣ ਤੋਂ ਬਾਅਦ ਇੱਕ ਲੱਗ ਤੇ ਇਹ ਉੱਪਰ ਆਉਣਾ ਸਟਾਰਟ ਹੋ ਜੂਗੇ, ਠੀਕ ਹੈ ਜੀ। ਤੇ ਇਸ ਟਾਈਮ 'ਤੇ ਆਪਾਂ ਨੇ ਖੁਰਮੇ ਆ ਜਿਹੜੇ ਤੇਲ ਦੇ ਵਿੱਚ, ਜਾਣੀ ਆਪਣੇ ਰਿਫਾਈਂਡ ਆਇਲ ਦੇ ਵਿੱਚ ਛੱਡ ਲੈਣੇ ਆ ਜੀ ਬਚਾ ਕੇ, ਠੀਕ ਹੈ ਜੀ। ਤੁਸੀਂ ਇਹਨਾਂ ਨੂੰ ਪਿਆਰ ਜੇ ਨਾਲ ਛੱਡ ਲਿਓ ਤਾਂ ਜੋ ਤੁਹਾਡੇ ਪਰ ਕੋਈ ਛਿੱਟਾ ਵਗੈਰਾ ਨਾ ਪਵੇ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਲੈਂਦੇ ਹਾਂ ਪਾ ਤੇਲ ਦੇ ਵਿੱਚ। ਆ ਲਓ ਜੀ, ਇਸ ਤਰੀਕੇ ਨਾਲ। ਤੇ ਸੇਕ ਰੱਖਣਾ ਤੁਸੀਂ ਮੀਡੀਅਮ ਇਸ ਟਾਈਮ 'ਤੇ, ਜ਼ਿਆਦਾ ਓਵਰ ਸੇਕ ਨਹੀਂ ਹੋਣਾ ਚਾਹੀਦਾ। ਤੇ ਲਓ ਜੀ, ਹਲਕਾ ਹਲਕਾ ਆਪਾਂ ਤੇਲ ਨੂੰ ਜਿਹੜਾ ਇਸ ਤਰੀਕੇ ਨਾਲ ਹਿਲਾਉਂਗੇ ਤਾਂ ਜੋ ਖੁਰਮੇ ਆ ਜਿਹੜੇ ਥੱਲੇ ਕੜਾਹੀ ਨਾਲ ਵੀ ਚਿਪਕੇ ਨਾ।
ਤੇ ਕੜਾਹੀ ਦੇ ਵਿੱਚ, ਠੀਕ ਹੈ ਜੀ, ਤੇਲ ਹੈ ਜਿਹੜਾ ਉਹ ਖੁੱਲ੍ਹਾ ਹੋਣਾ ਚਾਹੀਦਾ, ਤੇਲ ਘੱਟ ਨਹੀਂ ਹੋਣਾ ਚਾਹੀਦਾ। ਤੇ ਜੇ ਕੜਾਹੀ ਦੇ ਵਿੱਚ ਤੇਲ ਘੱਟ ਹੋਇਆ ਨਾ, ਜਦੋਂ ਇਹ ਫੁੱਲੂਗੇ ਇਹਨਾਂ ਨੂੰ ਫਿਰ ਫੁੱਲਣ ਨੂੰ ਜਗ੍ਹਾ ਨਹੀਂ ਮਿਲਣੀ, ਠੀਕ ਹੈ ਜੀ, ਟੁੱਟਣੇ ਸਟਾਰਟ ਹੋ ਜਾਣੇ। ਇਸ ਕਰਕੇ ਕੜਾਹੀ ਦੇ ਵਿੱਚ ਜਦੋਂ ਵੀ ਫਰਾਈ ਕਰਨੇ, ਤੇਲ ਤੁਸੀਂ ਐਨ ਖੁੱਲ੍ਹਾ ਜਿਹਾ ਤੇਲ ਪਾਉਣਾ। ਤੇ ਲਓ ਜੀ, ਆਹ ਦੇਖੋ ਜੀ, ਇਹ ਹੁਣੇ ਫੁੱਲਣ ਲੱਗ ਗਏ। ਦੇਖੋ ਜੀ, ਕਿੰਨੇ ਵਧੀਆ ਆਪਣੇ ਫੁੱਲਣ ਲੱਗ ਗਏ ਆ। ਆਹ ਲਓ ਜੀ, ਆਹ ਦੇਖੋ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਜਿਹੜੇ ਖੁਰਮੇ ਆ ਤੁਸੀਂ ਘਰੇ ਬਣਾ ਸਕਦੇ ਆ ਜੀ। ਤੇ ਲਓ ਜੀ, ਸੇਕ ਰੱਖਣਾ ਮੀਡੀਅਮ। ਤੇ ਜਦੋਂ ਇਹ ਫੁੱਲਣ ਲੱਗ ਗਏ ਤੇ ਜਿਹੜੀ ਝਾਰਨੀ ਆ ਤੁਸੀਂ ਇਹਦੇ ਵਿੱਚ ਨਹੀਂ ਲਗਾਤਾਰ ਮਾਰਨੀ, ਕਿਉਂਕਿ ਝਾਰਨੀ ਮਾਰੂਗੇ ਤਾਂ ਫਿਰ ਇਹ ਟੁੱਟਣੇ ਸਟਾਰਟ ਹੋ ਜਾਣੇ ਆ। ਇਸ ਕਰਕੇ ਇਹਨਾਂ ਨੂੰ ਦੋ ਤਿੰਨ ਮਿੰਟ ਪਹਿਲਾਂ ਪੱਕਣ ਦਿਓ। ਫਿਰ ਜਿਹੜੇ ਤਰੀਕੇ ਨਾਲ ਹਿਲਾਉਣੇ ਆ ਮੈਂ ਤੁਹਾਨੂੰ ਉਹ ਵੀ ਦੱਸੂਗਾ। ਤੇ ਦੋ ਤਿੰਨ ਮਿੰਟ ਬਾਅਦ, ਠੀਕ ਹੈ ਜੀ, ਤੁਸੀਂ ਇਸ ਤਰੀਕੇ ਨਾਲ ਝਾਰਨੀ ਪਾਉਣੀ, ਠੀਕ ਹੈ ਜੀ, ਸੈਂਟਰ 'ਚ, ਤੇ ਐਦਾਂ ਖੁਰਮੇ ਚੱਕਣੇ ਤੇ ਸਾਈਡ 'ਤੇ ਲਾਉਣੇ ਆ, ਠੀਕ ਹੈ ਜੀ। ਐਦਾਂ ਕਰਨ ਨਾਲ ਕਿਆ ਹੋਊਗਾ ਨਾ, ਜਿਹੜੇ, ਠੀਕ ਹੈ ਜੀ, ਥੱਲੇ ਵਾਲੇ ਖੁਰਮੇ ਉਹ ਉੱਪਰ ਆਈ ਜਾਊਂਗੇ ਤੇ ਉੱਪਰ ਵਾਲੇ ਖੁਰਮੇ ਆ ਜਿਹੜੇ ਉਹ ਥੱਲੇ ਜਾਈ ਜਾਊਂਗੇ, ਤੇ ਖੁਰਮੇ ਆ ਜਿਹੜੇ ਬਹੁਤ ਘੱਟ ਉਹ ਟੁੱਟਦੇ ਆ, ਕਿਉਂਕਿ ਖੁਰਮੇ ਆ ਜਿਹੜੇ ਜਦੋਂ ਆਪਾਂ ਮੋਨ ਪਾਉਂਦੇ ਆ ਨਾ, ਮੋਨ ਪਾਉਣ ਨਾਲ ਖਸਤਾ ਹੋ ਜਾਂਦੇ ਆ। ਤੇ ਜੇ ਖੁਰਮੇ ਖਸਤਾ ਨਾ ਬਣੇ ਤਾਂ ਖਾਣ ਦੇ ਵਿੱਚ ਵੀ ਸਵਾਦ ਨਹੀਂ ਆਉਂਦਾ ਹੈਗਾ। ਤੇ ਲਓ ਜੀ, ਇਸ ਤਰੀਕੇ ਨਾਲ ਤੁਸੀਂ ਚੱਕ ਚੱਕ ਕੇ, ਠੀਕ ਹੈ ਜੀ, ਇਹਨਾਂ ਨੂੰ ਥੱਲੇ ਵਾਲਿਆਂ ਨੂੰ ਉੱਪਰ ਕਰ ਦੇਣਾ ਤੇ ਉੱਪਰ ਵਾਲੇ ਆਪਣੇ ਆਪ ਥੱਲੇ ਚਲੇ ਜਾਓਗੇ। ਤੇ ਐਸੇ ਤਰੀਕੇ ਨਾਲ ਫਿਰ ਤੁਸੀਂ ਇਹਨੂੰ ਇੱਕ ਦੋ ਮਿੰਟ ਬਾਅਦ ਹਿਲਾਈ ਜਾਣਾ, ਠੀਕ ਹੈ ਜੀ। ਤੇ ਇਹਨਾਂ ਨੂੰ ਫਰਾਈ ਕਰਨ ਨੂੰ ਤਕਰੀਬਨ ਦਸ ਤੋਂ ਬਾਰਾਂ ਮਿੰਟ ਲੱਗ ਜਾਣਗੇ ਜੀ। ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਨਿਚੋੜ ਕੇ ਕੱਢ ਲਾਂਗੇ ਬਾਹਰ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਛੱਡ ਦਿੰਦੇ ਹਾਂ, ਦੋ ਤਿੰਨ ਮਿੰਟ ਪੱਕਣ ਦਿੰਦੇ ਹਾਂ। ਉਸ ਤੋਂ ਬਾਅਦ ਫੇਰ ਆਪਾਂ ਇਸੇ ਤਰੀਕੇ ਨਾਲ ਹਿਲਾਵਾਂਗੇ ਇਹਨਾਂ ਨੂੰ। ਤੇ ਲਓ ਜੀ, ਖੁਰਮੇ ਬਣ ਕੇ ਆਪਣੇ ਰੈਡੀ ਆ ਜੀ, ਯਾਨੀ ਪੱਕ ਕੇ। ਆਹ ਦੇਖੋ ਜੀ, ਕਿੰਨੇ ਵਧੀਆ ਇਹ ਫਰਾਈ ਹੋਏ ਆ। ਤੁਸੀਂ ਦੇਖੋ, ਇਹਦੇ ਵਿੱਚ ਲਾਈਨਾਂ ਵੀ ਜਿਹੜੀਆਂ ਐਨ ਲੇਅਰ ਐਨ ਬਣੀਆਂ ਹੋਈਆਂ ਨੇ। ਤੇ ਹੁਣ ਆਪਾਂ ਨੇ ਕਿਆ ਕਰਨਾ, ਸੇਕ ਕਰ ਲੈਣਾ ਘੱਟ। ਤੇ ਸੇਕ ਘੱਟ ਕਰਕੇ ਆਪਾਂ ਨੇ ਕੋਈ ਐਦਾਂ ਦੀ ਜਾਲੀਦਾਰ ਝਾਰਨੀ ਜਿਹੜੀ ਉਹ ਲੈਣੀ ਆ, ਤੇ ਐਦਾਂ ਆਪਾਂ ਨੇ ਇਹ ਚੱਕਣੇ, ਚੰਗੀ ਤਰ੍ਹਾਂ ਨਿਚੋੜਨੇ ਆ, ਤਾਂ ਜੋ ਜ਼ਿਆਦਾ ਘੀ ਆ, ਠੀਕ ਹੈ ਜੀ, ਜਿਹੜਾ ਖੁਰਮਿਆਂ ਦੇ ਵਿੱਚ ਨਾ ਆਵੇ, ਯਾਨੀ ਤੇਲ। ਤੇ ਆਪਾਂ ਨੇ ਐਦਾਂ ਚੰਗੀ ਤਰ੍ਹਾਂ ਨਿਚੋੜ ਕੇ ਕਿਸੇ ਖੁੱਲ੍ਹੇ ਬਰਤਨ 'ਚ ਇਹ ਕੱਢਣੇ ਆ ਜੀ। ਤੇ ਨਿਚੋੜ ਨਿਚੋੜ ਕੇ ਆਪਾਂ ਇਹਨਾਂ ਨੂੰ ਖੁੱਲ੍ਹੇ ਬਰਤਨ 'ਚ ਕੱਢ ਲਾਂਗੇ। ਤੇ ਲਓ ਜੀ, ਖੁਰਮੇ ਆ ਜਿਹੜੇ ਆਪਣੇ ਫਰਾਈ ਹੋ ਚੁੱਕੇ ਆ ਜੀ। ਤੇ ਹੁਣ ਲਾਉਂਦੇ ਆਪਾਂ ਇਹਨਾਂ ਨੂੰ ਮਿੱਠਾ, ਯਾਨੀ ਕਿ ਚਾਸਣੀ। ਤੇ ਚਾਸਣੀ ਬਣਾਉਣ ਵਾਸਤੇ ਆਪਾਂ, ਠੀਕ ਹੈ ਜੀ, ਡੇਢ ਕੌਲੀ ਆ ਜਿਹੜੀ ਲਵਾਂਗੇ ਚੀਨੀ ਦੀ, ਕਿਉਂਕਿ ਦੋ ਕੌਲੀਆਂ ਆਪਾਂ ਨੇ ਲਈਆਂ ਤੇ ਮੈਦੇ ਦੀਆਂ। ਤੁਸੀਂ ਦੋ ਕੌਲੀਆਂ ਖੰਡ ਦੀਆਂ ਵੀ ਲੈ ਸਕਦੇ ਹੋ, ਠੀਕ ਹੈ ਜੀ, ਡੇਢ ਕੌਲੀ ਵੀ ਲੈ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਲਓ ਜੀ, ਆਪਾਂ ਪਾਵਾਂਗੇ ਇਹਦੇ ਵਿੱਚ ਡੇਢ ਕੌਲੀ। ਤੇ ਲਓ ਜੀ, ਡੇਢ ਕੌਲੀ ਆਪਾਂ ਨੇ ਕੜਾਹੀ ਦੇ ਵਿੱਚ ਪਾ ਲਈ ਆ, ਤੇ ਇੱਕ ਕੌਲੀ ਪਾਵਾਂਗੇ ਆਪਾਂ ਪਾਣੀ ਦੀ, ਠੀਕ ਹੈ ਜੀ। ਤੇ ਲਓ ਜੀ, ਹੁਣ ਬਾਲਾਂਗੇ ਆਪਾਂ ਗੈਸ, ਠੀਕ ਹੈ ਜੀ। ਤੇ ਗੈਸ ਬਾਲ ਕੇ ਜਦੋਂ ਤੱਕ ਚੀਨੀ ਮੈਲਟ ਨਹੀਂ ਹੋ ਜਾਂਦੀ ਉਦੋਂ ਤੱਕ ਆਪਾਂ ਇਹਨੂੰ ਹਿਲਾਉਂਦੇ ਰਹੂੰਗੇ।
ਤੇ ਲਓ ਜੀ, ਚੀਨੀ ਹੈ ਜਿਹੜੀ ਉਹ ਮੈਲਟ ਹੋ ਚੁੱਕੀ ਆ। ਤੇ ਹੁਣ ਆਪਾਂ ਇਹਨੂੰ ਪਕਾਵਾਂਗੇ ਉਦੋਂ ਤੱਕ ਜਦੋਂ ਤੱਕ ਕਿ ਇੱਕ ਤਾਰ ਦੀ ਜਿਹੜੀ ਚਾਸਣੀ ਬਣ ਨਹੀਂ ਜਾਂਦੀ। ਤੇ ਇਹਨੂੰ ਪੱਕਣ ਨੂੰ ਪੰਜ ਤੋਂ ਛੇ ਮਿੰਟ ਜਿਹੜੇ ਉਹ ਲੱਗ ਜਾਣਗੇ। ਚਾਸਣੀ ਪੱਕਦੀ ਨੂੰ ਪੰਜ ਤੋਂ ਛੇ ਮਿੰਟ ਹੋ ਗਏ ਆ ਜੀ। ਤੇ ਲਓ ਜੀ, ਹੁਣ ਕਰਦੇ ਆਪਾਂ ਇਹਨੂੰ ਚੈੱਕ। ਤੇ ਆਪਾਂ ਇਹਨੂੰ ਇਦਾਂ ਨਾ ਹਲਕੇ ਹੱਥ ਲਾ ਕੇ ਥੋੜ੍ਹੀ ਜਿਹੀ ਇਹਨੂੰ ਚੈੱਕ ਕਰਾਂਗੇ ਤੇ ਇੱਕ ਤਾਰ ਦੀ ਜਿਹੜੀ ਚਾਸਣੀ ਉਹ ਬਣਨੀ ਚਾਹੀਦੀ ਆ। ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ, ਇਦਾਂ ਦੀ ਤਾਰ ਬਣਨੀ ਚਾਹੀਦੀ ਆ। ਤੇ ਲਓ ਜੀ, ਚਾਸਣੀ ਆ ਜਿਹੜੀ ਆਪਣੀ ਰੈਡੀ ਆ। ਤੇ ਹੁਣ ਆਪਾਂ ਗੈਸ ਕਰਦੇ ਆ ਬੰਦ, ਠੀਕ ਹੈ ਜੀ। ਗੈਸ ਬੰਦ ਕਰਨ ਤੋਂ ਬਾਅਦ ਆਪਾਂ ਨੇ ਇਹਨੂੰ ਹਲਕਾ ਜਿਹਾ ਹਿਲਾਉਣਾ ਇਦਾਂ ਇੱਕ ਅੱਧਾ ਮਿੰਟ। ਤੇ ਉਸ ਤੋਂ ਬਾਅਦ ਜਿਹੜੇ ਆਪਾਂ ਨੇ ਖੁਰਮੇ, ਠੀਕ ਹੈ ਜੀ, ਬਣਾ ਕੇ ਰੱਖੇ ਤੇ ਉਹ ਆਪਾਂ ਇਹਦੇ ਵਿੱਚ ਐਡ ਆ ਜਿਹੜੇ ਕਰ ਦੂੰਗੇ। ਤੇ ਲਓ ਜੀ, ਖੁਰਮੇ ਆਪਾਂ ਨੇ ਇਹਦੇ ਵਿੱਚ ਪਾ ਦੇਣੇ। ਤੇ ਹੁਣ ਆਪਾਂ ਐਦਾਂ ਝਾਰਨੀ ਇਹਨਾਂ ਨੂੰ ਇੱਕ ਪਾਸੇ ਤੋਂ ਦੂਜੇ ਪਾਸੇ ਕਰਦੇ ਜਾਵਾਂਗੇ ਤਾਂ ਜੋ ਸਾਰੇ ਖੁਰਮਿਆਂ ਦੇ ਵਿੱਚ ਮਿੱਠਾ ਜਿਹੜਾ ਇੱਕ ਬਰਾਬਰ ਆ ਜਾਵੇ। ਤੇ ਲਓ ਜੀ, ਇੱਦਾਂ ਆਪਾਂ ਨੇ ਇਹਨਾਂ ਨੂੰ ਹਿਲਾਉਂਦੇ ਰਹਿਣਾ। ਪਹਿਲਾਂ ਆਪਾਂ ਨੇ ਇਹਨਾਂ ਨੂੰ ਦੋ ਤਿੰਨ ਮਿੰਟ ਹਿਲਾਉਣਾ, ਉਸ ਤੋਂ ਬਾਅਦ ਦੋ ਤਿੰਨ ਮਿੰਟ ਦੀ ਰੈਸਟ ਦੇਣੀ, ਫੇਰ ਹਿਲਾਉਣਾ। ਤੇ ਐਦਾਂ ਹੀ ਕਰਦੇ ਕਰਦੇ ਇਹ ਠੰਡੇ ਹੋ ਜੂਗੇ। ਤੇ ਇਸ ਤਰੀਕੇ ਨਾਲ ਤੁਸੀਂ ਹਿਲਾਈ ਜਾਣੇ। ਤੇ ਇਸ ਟਾਈਮ 'ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਕੋਕੋਨਟ ਪਾਊਡਰ, ਯਾਨੀ ਨਾਰੀਅਲ ਬੁਰਾਦਾ। ਤੁਸੀਂ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ। ਤੇ ਲਓ ਜੀ, ਐਸੇ ਤਰੀਕੇ ਨਾਲ ਹੁਣ ਆਪਾਂ ਇਹਨਾਂ ਨੂੰ ਹਿਲਾਉਂਦੇ ਜਾਵਾਂਗੇ ਥੋੜ੍ਹੀ ਥੋੜ੍ਹੀ ਰੈਸਟ ਦੇ ਕੇ। ਤੇ ਲਓ ਜੀ, ਜਦੋਂ ਖੁਰਮੇ ਆਪਣੇ ਬਣ ਕੇ ਰੈਡੀ ਹੋ ਗਏ, ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਐਸੇ ਤਰੀਕੇ ਨਾਲ ਆਪਾਂ ਨੇ ਇਹਨਾਂ ਨੂੰ ਹਿਲਾਈ ਜਾਣਾ ਹੈ। ਤੇ ਇੱਕ ਗੱਲ ਦਾ ਖਿਆਲ ਤੁਸੀਂ ਹੋਰ ਰੱਖਣਾ, ਤੇ ਜਦੋਂ ਵੀ ਖੁਰਮੇ ਤੁਸੀਂ ਹਿਲਾਉਣੇ ਆ ਨਾ, ਜਿਹੜੀ ਝਾਰਨੀ ਹੋਊਗੀ ਤੁਹਾਡੇ ਕੋਲ, ਠੀਕ ਆ ਜੀ, ਉਹ ਤੁਸੀਂ ਇੱਕ ਸਾਈਡ ਤੋਂ ਪਾਉਣੀ ਆ ਇਸ ਤਰੀਕੇ ਨਾਲ, ਮਤਲਬ ਖੁਰਮਿਆਂ ਦੇ ਵਿੱਚ ਤੋਂ ਨਹੀਂ ਪਾਉਣੀ। ਜੇ ਤੁਸੀਂ ਇਹਨੂੰ ਸਿੱਧੀ ਡਾਇਰੈਕਟ ਖੁਰਮਿਆਂ ਦੇ ਵਿੱਚ ਮਾਰੂਗੇ, ਠੀਕ ਆ ਜੀ, ਤੇ ਫਿਰ ਖੁਰਮੇ ਆ ਜਿਹੜੇ ਸ਼ੱਕਰ ਪਾਰੇ ਆ ਉਹ ਆਪਣੇ ਟੁੱਟੂਗੇ। ਤੇ ਇਸ ਕਰਕੇ ਜਦੋਂ ਵੀ ਤੁਸੀਂ ਝਾਰਨੀ ਇਹਦੇ ਵਿੱਚ ਮਾਰਨੀ ਆ, ਇੱਕ ਸਾਈਡ ਤੋਂ ਪਾਉਣੀ ਵਿੱਚ ਉਹ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਐਸੇ ਤਰੀਕੇ ਨਾਲ ਕਰ ਲੈਂਦੇ ਆ ਠੰਡੇ। ਤੇ ਲਓ ਜੀ, ਜਿਉਂ ਜਿਉਂ ਖੁਰਮੇ ਜਮੀ ਜਾਊਗੇ ਤੇ ਚੀਨੀ ਜਮੀ ਜਾਊਗੀ, ਤੇ ਤੁਸੀਂ ਇਹਨਾਂ ਨੂੰ ਇਦਾਂ ਹੀ ਹਿਲਾਈ ਜਾਣਾ ਹੈ ਇਸ ਤਰੀਕੇ ਨਾਲ, ਕਦੇ ਇੱਧਰ ਕਰਤੇ ਕਦੇ ਉੱਧਰ ਕਰਤੇ। ਤੇ ਇਦਾਂ ਹੀ ਜਿਹੜੇ ਖੁਰਮੇ ਬਣ ਕੇ ਹੋ ਜੂਗੇ ਆਪਣੇ ਰੈਡੀ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਰ ਲੈਂਦੇ ਆ ਠੰਡੇ। ਤੇ ਜਦੋਂ ਠੰਡੇ ਹੋ ਗਏ, ਠੀਕ ਹੈ ਜੀ, ਫਿਰ ਆਪਾਂ ਇਹਨਾਂ ਨੂੰ ਹਿਲਾਉਂਗੇ ਨਾ, ਆਪਣੇ ਆਪ ਆ ਜਿਹੜੇ ਇਹ ਕੱਲੇ ਕੱਲੇ ਹੋ ਜੂਗੇ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਰ ਲੈਂਦੇ ਆ ਠੰਡੇ, ਮਿਲਦੇ ਆ ਉਸ ਤੋਂ ਬਾਅਦ। ਤੇ ਲਓ ਜੀ, ਖੁਰਮੇ ਬਣ ਕੇ ਆਪਣੇ ਰੈਡੀ ਆ ਜੀ। ਆਪਾਂ ਨੇ ਇਹ ਨਾ ਥੋੜ੍ਹੀ ਦੇਰ ਇਦਾਂ ਦੇ ਖੁੱਲ੍ਹੇ ਬਰਤਨ ਦੇ ਵਿੱਚ ਪਾ ਕੇ ਰੱਖਣੇ ਆ, ਜਦੋਂ ਤੱਕ ਕਿ ਇਹ ਬਿਲਕੁਲ ਠੰਡੇ ਨਹੀਂ ਹੋ ਜਾਂਦੇ। ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਕਿਸੇ ਬਰਤਨ ਦੇ ਵਿੱਚ ਕੱਢ ਕੇ ਸਟੋਰ ਕਰ ਲਿਓ, ਠੀਕ ਹੈ ਜੀ। ਆਹ ਦੇਖੋ ਕਿੰਨੇ ਵਧੀਆ ਬਣ ਕੇ ਇਹ ਤਿਆਰ ਹੋਏ ਆ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਨਾਲੇ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ। ਤੇ ਲਓ ਜੀ, ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।